ਸ਼ਹਿਰ ਦੇ ਬੰਗਾ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਦੋ ਗੁੱਟਾਂ ਦੇ ਵਿਚਾਲੇ ਖੂਨੀ ਝੜਪ ਹੋਈ ਹੈ। ਤਲਵਾਰਾਂ ਦੇ ਨਾਲ ਇੱਕ ਦੂਜੇ ਤੇ ਵਾਰ ਕੀਤਾ ਗਿਆ ਹੈ ਤੇ ਹਮਲੇ ਦੇ ਦੌਰਾਨ ਇੱਕ ਨੌਜਵਾਨ ਦਾ ਜਿਹੜਾ ਹੈ ਗੁੱਟ ਵੱਢ ਦਿੱਤਾ ਗਿਆ। ਗੁੰਡਾਗਰਦੀ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਆਪਸੀ ਰੰਜਿਸ਼ ਦਾ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਹੈ ਤੇ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਸੀਸੀਟੀਵੀ ਦੇ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਵਾਂਸ਼ਹਿਰ ਦੇ ਬੰਗਾ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਖੂਨੀ ਝੜਪ ਦੋ ਗੁੱਟਾਂ ਦੇ ਵਿਚਾਲੇ ਦੇਖਣ ਨੂੰ ਮਿਲੀ ਹੈ ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਐਕਸੀਡੈਂਟ ਜਿਹੜਾ ਕਰਨ ਦੀ ਕੋਸ਼ਿਸ਼ ਹੈ, ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਤਲਵਾਰਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਹੈ। ਗੱਡੀ ਤੋਂ ਪਹਿਲਾਂ ਪਹਿਲਾਂ ਗੱਡੀ ਤੋਂ ਉਸ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਤਲਵਾਰਾਂ ਦੇ ਨਾਲ ਵਾਰ ਕੀਤਾ ਗਿਆ।
ਕੱਲ੍ਹ ਰਾਤ ਸਿਟੀ ਬੰਗਾ ਦੇ ਵਿੱਚ ਇੱਕ ਦੋ ਗਰੁੱਪ ਸੀਗੇ। ਪਹਿਲੋਂ ਇੱਕ ਗਰੁੱਪ ਨੇ ਦੂਸਰੇ ਗਰੁੱਪ ਦੇ ਬਾਹਰ ਜਾ ਕੇ ਦੁਕਾਨ ਦੇ ਉਹਨਾਂ ਦੀ ਜਿਹੜੇ ਬਾਹਰ ਮੋਟਰਸਾਈਕਲ ਖੜ੍ਹੇ ਸੀਗੇ ਉਹਦੀ ਭੰਨ ਤੋੜ ਕੀਤੀ ਤੇ ਜਿਹੜਾ ਇੱਕ ਬੰਦਾ ਦੁਕਾਨ ਦੇ ਅੰਦਰ ਸੀ ਉਹਨੇ ਅੰਦਰੋਂ ਦੁਕਾਨ ਦਾ ਸ਼ਟਰ ਲਗਾ ਲਿਆ ਤੇ ਲੇਕਿਨ ਮੋਟਰਸਾਈਕਲ ਦੀ ਭੰਨ ਤੋੜ ਉੱਥੇ ਹੋਈ, ਥੋੜ੍ਹਾ ਝਗੜਾ ਵੀ ਹੋਇਆ। ਉਸ ਤੋਂ ਬਾਅਦ ਉਹ ਬੰਦੇ ਜਿਹੜੇ ਜਦੋਂ ਦੁਕਾਨ ਵਾਲਿਆਂ ਨੂੰ ਪਤਾ ਲੱਗਾ, ਉਹ ਗਰੁੱਪ ਫਿਰ ਆਪਣੇ ਬੰਦੇ ਇਕੱਠੇ ਕਰਕੇ ਥੋੜ੍ਹੇ ਜਿਹੇ ਉਹਨਾਂ ਨੇ ਰੇਲਵੇ ਰੋਡ ਦੇ ਉੱਪਰ ਹੀ ਦੂਸਰੇ ਗਰੁੱਪ ਦੇ ਵਿੱਚ ਇੱਕ ਗੱਡੀ ਮਾਰੀ, ਦੂਸਰੇ ਗਰੁੱਪ ਦੇ ਇੱਕ ਮੁੰਡੇ 'ਚ ਗੱਡੀ ਮਾਰੀ ਤੇ ਉਹ ਉੱਥੇ ਸਿੱਟ ਲਿਆ, ਗੱਡੀ 'ਚ ਡਿੱਗ ਪਿਆ, ਲੇਕਿਨ ਬਚ ਗਿਆ ਮੁੰਡਾ ਬਿਲਕੁਲ। ਇਸ ਸੰਬੰਧ ਦੇ ਵਿੱਚ ਅਸੀਂ ਰਾਤੀ ਇਹ ਸ਼ਾਮੀ ਹੋਇਆ 8 7-8 ਵਜੇ ਇੰਸੀਡੈਂਟ ਤੇ ਮੁੰਡਾ ਦਾਖਲ ਹੋਇਆ ਸੀ ਮੁਦਈ, ਉਹਦੇ ਬਿਆਨ ਦੇ ਉੱਪਰ ਜਿਹੜਾ ਮੁਕੱਦਮਾ 109, ਜਿਹੜਾ ਕਿ ਪਹਿਲਾਂ ਜਿਹਨੂੰ 307 ਕਹਿੰਦੇ ਸੀ, ਇਹ 118 ਜਿਹੜਾ ਪਹਿਲਾਂ 324 IPC, 115(2), 323, ਇਹਨਾਂ ਸੈਕਸ਼ਨਾਂ ਦੇ ਵਿੱਚ ਪਰਚਾ ਦਰਜ ਕੀਤਾ। ਇਹ ਪਰਚਾ ਜਿਹੜੇ ਗੱਡੀ ਚਲਾ ਕੇ ਮਾਰ ਕੇ ਮੁੰਡਾ ਜਿਨ੍ਹਾਂ ਨੇ ਸਿੱਟਿਆ ਉਸ ਗਰੁੱਪ ਦੇ ਉੱਪਰ, ਉਹਦੇ ਵਿੱਚੋਂ ਦੋ ਹੀ ਮੇਨ ਬੰਦੇ ਆ, ਦੋਵਾਂ ਦੇ ਉੱਪਰ ਹੀ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚੋਂ ਜਿਹੜਾ ਇੱਕ ਸੁਖਬੀਰ ਸਿੰਘ ਰੈਜ਼ੀਡੈਂਟ ਆਫ ਗੁਣਾ ਚੌਕ ਉਹ ਫੜ ਲਿਆ, ਦੂਸਰੇ ਵਾਸਤੇ ਰੇਡ ਕਰ ਰਹੇ ਹਾਂ ਔਰ ਗੱਡੀ ਵੀ ਉਹ ਫੜ ਲਈ ਹੈ, ਜਿਹੜਾ ਬੇਸਬਾਲ ਉਹ ਵੀ ਫੜ ਲਿਆ ਗੱਡੀ ਚੋਂ, ਜਿਹੜਾ ਖੰਡਾ ਸੀ ਉਹਦੇ ਫੜਿਆ, ਉਹ ਖੰਡੇ ਵਰਗਾ ਨਿਸ਼ਾਨ ਵਾਲਾ ਉਹ ਵੀ ਆਪਣੇ ਕੋਲ ਆ ਗਿਆ ਤੇ ਅਸੀਂ ਬਾਕੀ ਵੀ ਜਿਹੜੇ ਇਹਦੇ ਕੋਲ ਬੰਦਾ ਰਹਿੰਦਾ ਉਹ ਵੀ ਤੁਰੰਤ ਗ੍ਰਿਫਤਾਰ ਕਰ ਲਵਾਂਗੇ। Thank you.